ਅੱਜ ਦੀ ਇਹ ਸਪੈਸ਼ਲ ਵੀਡੀਓ ਜੀ ਨੋਟ ਕਰ ਲਓ, ਸਾਰੇ ਜੈਂਟਸ ਦੇ ਲਈ ਹੈ, ਜਿਨ੍ਹਾਂ ਨੇ ਕੁੜਤਾ ਪਜਾਮਾ ਸਟਿਚ ਕਰਵਾਉਣਾ, ਕੋਟ ਪੈਂਟ ਸਟਿਚ ਕਰਵਾਉਣਾ, ਕੁਝ ਵੀ ਡਰੈਸ ਸਟਿਚ ਕਰਵਾਉਣੀ ਹੈ, ਇੱਥੇ ਵਿਜ਼ਿਟ ਕਰਨਾ ਬਾਨੀ ਟੈਕਸਟਾਈਲ ਤੇ। ਸਰ ਦੱਸੋ ਜੀ, ਬਾਕੀ ਆਪਾਂ ਕੀ ਆਫਰਸ ਲਾ ਰਹੇ ਹਾਂ ਹੁਣ?
ਆਫਰਸ ਕੀ, ਇੱਕ ਬਹੁਤ ਹੀ ਵਧੀਆ ਫੈਬਰਿਕ ਆਇਆ ਜੀ ਗਰਮੀਆਂ ਵਾਸਤੇ ਔਰ ਨੇੜੇ ਤੇੜੇ ਕਿਸੇ ਇਲਾਕੇ ਦੇ ਕਿਸੇ ਕੋਲ ਵੀ ਨਹੀਂ ਹੈ, ਇਕੱਲੀ ਆਪਣੀ ਦੁਕਾਨ ਤੇ ਹੀ ਪਹਿਲਾਂ ਆਇਆ ਜੀ।
ਬਾਤ ਹੈ ਜੀ।
ਇਹਦੀ ਬੁਣਤੀ ਜਿਵੇਂ ਆਪਣੀ ਫੁੱਲ ਵੈਲ ਹੁੰਦੀ ਹੈ, ਉਸ ਤਰੀਕੇ ਦੀ ਬੁਣਤੀ ਆਈ ਹੈ।
ਓਕੇ, ਫੁੱਲ ਬਹੁਤ ਹੀ ਸੌਫਟ ਮੁਲਾਇਮ ਹੈ, ਪਾਏ ਦਾ ਪਤਾ ਹੀ ਨਹੀਂ ਲੱਗਣਾ ਕਿ ਪਾਇਆ ਕਿ ਨਹੀਂ ਪਾਇਆ।
ਕੱਪੜਾ ਬਹੁਤ ਹੀ ਕੰਫਰਟੇਬਲ ਹੈ।
ਬਿਲਕੁਲ ਜੀ।
ਬਾਕੀ ਇਸ ਤੋਂ ਇਲਾਵਾ ਇਹ ਸਭ ਤੋਂ ਹਾਈਲਾਈਟਰ ਆਇਆ ਐਤਕੀ ਗਰਮੀਆਂ 'ਚ। ਬਾਕੀ ਸਾਰੀ ਵੈਰਾਈਟੀ ਵੀ ਆ ਚੁੱਕੀ ਹੈ। ਕੈਮਰਿਕ 'ਚ 16 ਰੰਗ ਆ ਚੁੱਕੇ ਹੈ।
ਓਕੇ ਜੀ।
ਹਾਰਡ ਫਿਨਿਸ਼ 'ਚ ਕੁੜਤੇ ਪਜਾਮੇ ਆ ਚੁੱਕੇ ਹੈ।
ਜੀ, ਕੈਮਰਾ ਮਾਰ ਕੇ ਦਿਖਾ ਦਿਓ।
ਗੀਜ਼ਾ 'ਚ ਫੁੱਲ ਵੈਰਾਈਟੀ ਆ ਚੁੱਕੀ ਹੈ ਜੀ।
ਜੀ ਜੀ ਜੀ।
ਇੱਕ ਨਵੀਂ ਆਈਟਮ ਪਾਰਟੀ ਵੇਅਰ ਵੀ ਆ ਚੁੱਕੀ ਹੈ। ਸਟ੍ਰੈਚੇਬਲ ਕੱਪੜਾ ਆਇਆ ਪਿਓਰ ਕਾਟਨ ਦੇ ਵਿੱਚ, ਉਹ ਵੀ ਸਾਰੇ ਰੰਗ ਆ ਚੁੱਕੇ ਹੈ ਜੀ।
ਓਕੇ ਜੀ, ਤੇ ਆਪਣੀ ਹੋਮ ਡਿਲੀਵਰੀ ਅਵੇਲੇਬਲ ਹੈ?
ਹਾਂਜੀ, ਸਾਨੂੰ WhatsApp ਤੇ ਕਲਰ ਮੰਗਵਾ ਲਓ ਸਾਡੇ ਤੋਂ। ਤੇ ਪੰਜਾਬ ਦੇ ਵਿੱਚ ਤਾਂ ਆਪਾਂ ਡਿਲੀਵਰੀ ਫ੍ਰੀ ਰੱਖੀ ਵੀ ਹੈ। ਪੰਜਾਬ ਤੋਂ ਇਲਾਵਾ 80 ਰੁਪਏ ਡਿਲੀਵਰੀ ਰੱਖੀ ਵੀ ਹੈ ਜੀ ਪੰਜਾਬ ਤੋਂ ਬਾਹਰ ਬਾਹਰ।
ਓਕੇ ਜੀ, ਜੇ ਅਗਰ ਤੁਸੀਂ ਪੰਜਾਬ ਦੇ ਹੋ ਤਾਂ ਤੁਸੀਂ ਆਰਡਰ ਕਰਨਾ ਹੈਗਾ, ਸਕਰੀਨ ਤੇ ਇਹਨਾਂ ਦਾ ਨੰਬਰ ਐਡਰੈਸ ਦਿੱਤਾ ਹੋਇਆ, ਤੁਸੀਂ ਉੱਥੇ ਆਰਡਰ ਕਰ ਸਕਦੇ ਹੋ WhatsApp ਦੇ ਥਰੂ। ਔਰ ਪੰਜਾਬ ਚੋਂ ਤਾਂ ਬਿਲਕੁਲ ਫ੍ਰੀ ਹੈ, ਅਗਰ ਬਾਹਰ ਤੋਂ ਇੰਡੀਆ ਲੈਵਲ ਤੇ ਹੋ ਤੁਸੀਂ ਤਾਂ ਤੁਹਾਨੂੰ 80 ਰੁਪਏ ਜਿਹੜੇ ਚਾਰਜੇਸ ਆ ਉਹ ਲੱਗਣਗੇ। ਔਰ ਇੱਥੇ ਬਹੁਤ ਵਧੀਆ ਜਿਹੜਾ ਵਰਕ ਕੀਤਾ ਜਾਂਦਾ, ਦੇਖ ਲਓ ਜੀ ਕਿ ਇੱਥੇ ਤੁਹਾਨੂੰ ਪੈਂਟਾਂ ਵੀ ਸਟਿਚ ਕੀਤੀਆਂ ਮਿਲ ਜਾਣਗੀਆਂ, ਸਾਹਮਣੇ ਦੇਖ ਸਕਦੇ ਹੋ। ਔਰ ਇੱਕ ਗੱਲ ਹੋਰ, ਜਿਹੜਾ ਬੰਦਾ ਇੱਥੇ ਵਿਜ਼ਿਟ ਕਰਦਾ ਸ਼ੇਅਰ ਕਰਕੇ ਵੀਡੀਓ ਨੂੰ, ਸੋ ਜਿਹੜਾ 1000 ਤੋਂ ਪਲੱਸ ਦੀ ਸ਼ਾਪਿੰਗ ਕਰਦਾ ਆ, ਉਹਨੂੰ ਇੱਕ ਫ੍ਰੀ ਪਰਫਿਊਮ ਜਿਹੜਾ ਆ ਦਿੱਤਾ ਜਾਊਗਾ। ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰੋ, ਵਿਜ਼ਿਟ ਕਰੋ। Thank you.